ਲੰਗਰ ਛਕ ਕੇ ਵਾਰੀ, ਲੰਗਰ ਛਕ ਕੇ, ਲੰਗਰ ਛਕ ਕੇ ਵਾਰੀ, ਲੰਗਰ ਛਕ ਕੇ। ਕੁਲਵਿੰਦਰ ਵੀਰ ਨੂੰ ਬੇਨਤੀ ਹੈ ਵੀ ਚੌਲਾਂ ਦਾ ਪਤੀਲਾ ਲੈ। ਇਹ ਵੀਰ, ਚੌਲਾਂ ਦਾ ਕੌਲਾ ਲਿਆਓ ਜਲਦੀ ਮੇਰਾ ਵੀਰ।
ਤੁਸੀਂ ਦੇ ਰਹੇ ਸਾਡੀ ਪ੍ਰੈਸ ਦੀ ਟੀਮ ਵਾਲੇ ਸ਼ਹਿਰੇ ਪਹੁੰਚਿਆ, ਜਿੱਥੇ ਸਾਡੇ ਆਜ਼ਾਦ ਡੇਅਰੀ ਵੱਲੋਂ ਸਾਲਾਨਾ ਗੁਰੂ ਸਾਹਿਬ ਦਾ ਅਟੁੱਟ ਲੰਗਰ ਪ੍ਰਸ਼ਾਦ ਵਰਤਾਇਆ ਔਰ ਛਕਾਇਆ ਜਾ ਰਿਹਾ ਔਰ ਗੁਰੂ ਸਾਹਿਬ ਦੇ ਬਹੁਤ ਪ੍ਰੇਮੀ ਨੇ, ਗੁਰਮੁਖ ਪਿਆਰੇ ਨੇ, ਸਾਡੇ ਨਾਲ ਜੁੜ ਚੁੱਕੇ ਨੇ ਵੀਰਪਾਲ ਸਿੰਘ ਜੀ ਆਜ਼ਾਦ ਡੇਅਰੀ ਵਾਲੇ। ਆਓ ਗੱਲ ਕਰਦੇ ਹਾਂ। ਵੀਰ ਜੀ, ਹਾਂਜੀ, ਅੱਜ ਦਾ ਜਿਹੜਾ ਲੰਗਰ ਲਾਇਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹਨ ਸਾਰੀ ਆਸ ਸੰਗਤ ਨੂੰ ਔਰ ਮੇਰਾ ਇਹੀ ਸੁਨੇਹਾ ਆ ਜੀ, ਸਾਰੇ ਗੁਰੂ ਦੇ ਲੜ ਲੱਗੋ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਦਿਹਾੜਾ ਮਨਾ ਰਹੇ ਹਾਂ ਅਤੇ ਆਜ਼ਾਦ ਡੇਅਰੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਸ਼ਰਧਾ ਤੇ ਧੂਮਧਾਮ ਨਾਲ ਲੰਗਰ ਪ੍ਰਸ਼ਾਦਾ ਚੱਲ ਰਿਹਾ ਹੈ ਤੇ ਪ੍ਰਮਾਤਮਾ ਕਰੇ, ਮਿਹਰ ਕਰੇ, ਪ੍ਰਮਾਤਮਾ ਕਰੇ ਬੱਚਿਆਂ ਨੂੰ ਸੁੱਤ ਸਮੱਤ ਬਖਸ਼ੋ। ਇਸੇ ਤਰ੍ਹਾਂ ਲੰਗਰ ਦਾ ਲਾਉਣ ਦਾ ਭਾਣਾ ਵਰਤਾਏ, ਮਹਾਰਾਜ ਕਿਰਪਾ ਕਰੇ। ਸਵੇਰ ਤੋਂ ਲੈ ਕੇ ਸ਼ਾਮ ਤੱਕ, ਸਵੇਰੇ ਚਾਹ ਪਕੌੜੇ ਲਾਏ ਸੀ ਲੰਗਰ, ਹੁਣ ਰੁਮਾਲੀ ਫੁਲਕਾ, ਦਾਲ ਫੁਲਕਾ, ਲੂਣ ਵਾਲੇ ਚੌਲ ਨਾਲ ਜਲੇਬੀਆਂ, ਹਰ ਚੀਜ਼ ਪ੍ਰਮਾਤਮਾ ਨੇ ਬਖਸ਼ ਕੀਤੀ ਹੈ। ਪ੍ਰਮਾਤਮਾ ਕੇ ਜਿਹੜਾ ਦਿੰਦਾ ਹੈ ਉਹਨੂੰ ਉਹਦਾ ਧੰਨ ਨਹੀਂ ਮੁੱਕਦਾ ਕਦੀ ਵੀ। ਤੇ ਪ੍ਰਮਾਤਮਾ ਕਰੇ ਇਹਨਾਂ ਨੂੰ ਇਸੇ ਤਰੱਕੀ ਬਖਸ਼ੇ, ਸੁੱਖ ਸ਼ਾਂਤੀ ਬਖਸ਼ੇ, ਪਰਿਵਾਰ ਵਿੱਚ ਵਾਧਾ ਕਰੇ। ਧੰਨਵਾਦ, ਵਾਹਿਗੁਰੂ ਖਾਲਸਾ।
ਬੇਟਾ, ਨਾਂ ਕੀ ਆਪਣਾ?
ਵਾਹਿਗੁਰੂ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਕਵਲਜੀਤ ਸਿੰਘ ਜੀ।
ਅੱਜ ਕਿਹੜਾ ਇਲਾਕਾ, ਕਿਹੜਾ ਕਸਬਾ ਹੈ?
ਇਹ ਛੇਹਰਟਾ ਜੀ, ਛੇਹਰਟਾ ਚੌਂਕ।
ਮੇਨ ਛੇਹਰਟਾ ਚੌਂਕ ਜੀ। ਰਿਦਮਪ੍ਰੀਤ ਸਿੰਘ ਜੀ।
ਹਾਂਜੀ, ਅੱਜ ਕੀ ਕਹਿਣਾ ਜੋ ਗੁਰਪੁਰਬ ਚੱਲ ਰਿਹਾ ਵਾ?
ਗੁਰਪੁਰਬ ਤੇ ਆ ਸਾਰੀ ਲੰਗਰ ਸੰਗਤ ਵੇਖੋ ਲੰਗਰ ਛਕ ਰਹੀ ਆ, ਬਹੁਤ ਖੁਸ਼ੀਆਂ ਨਾਲ ਚਾਵਾਂ ਨਾਲ ਛਕ ਰਹੀ ਆ। ਮਹਾਰਾਜ ਜੀ ਦਾ ਜਨਮ ਦਿਹਾੜਾ ਹੈ, ਲੋਕ ਬਹੁਤ ਧੂਮਧਾਮ ਨਾਲ ਮਨਾ ਰਹੇ ਨੇ ਤੇ ਬਾਕੀ ਚੜ੍ਹਦੀ ਕਲਾ ਹੈ ਜੀ ਮਹਾਰਾਜ ਦੀ, ਸੱਚੇ ਪਾਤਸ਼ਾਹ ਦੀ। ਲੰਗਰ ਚੱਲ ਰਿਹਾ ਹੈ।
ਇਹ ਸਾਲਾਨਾ ਲਾ ਰਹੇ ਜੀ? ਸਾਲਾਨਾ ਲੱਗਦਾ ਜੀ?
ਸ਼ਰਧਾ ਨਾਲ ਲਾ ਰਹੇ ਆ ਜੀ ਹਰ ਸਾਲ। ਗਾਂਹ ਕੋਸ਼ਿਸ਼ ਕਰਾਂਗੇ ਹਰ ਸਾਲ ਹੀ ਹੁਣ ਲਾਇਆ ਕਰੀਏ ਜੀ। ਹਾਂਜੀ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਹੈਗੀ ਆ, ਗੁਰੂ ਦੇ ਲੜ ਲੱਗੋ, ਠੀਕ ਹੈ ਜੀ, ਔਰ ਸਾਰੇ ਜਾਣੇ ਰਲ ਮਿਲ ਕੇ ਰਹੋ ਔਰ ਵੱਧ ਚੜ ਕੇ ਕਿਸੇ ਦਾ ਵੀ ਜਿੰਨਾ ਵੀ ਸਹਿਯੋਗ ਦਿੱਤਾ ਜਾਂਦਾ ਹੈ ਜਾਂ ਦਿੱਤਾ ਜਾਂਦਾ ਹੈ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਗੁਰਮੁਖ ਪਿਆਰੇ ਜੋ ਸਾਡੇ ਵੀਰ ਜੀ ਆ, ਵੀਰਪਾਲ ਜੀ, ਉਹਨਾਂ ਨੇ ਸਭ ਤੋਂ ਵੱਡਾ ਇੱਕ ਮੈਸੇਜ ਦਿੱਤਾ ਅੱਜ ਗੁਰਪੁਰਬ ਦੀ ਸਭ ਤੋਂ ਸਮੂਹ ਸੰਗਤਾਂ ਨੂੰ। ਉਹਨਾਂ ਕਿਹਾ ਕਿ ਲੱਖ ਲੱਖ ਵਧਾਈ ਹੋਏ ਕਿ ਉਹ ਗੁਰੂ ਸਾਹਿਬ ਨੇ ਸਾਡੇ ਵਾਸਤੇ ਉਹ ਕੁਰਬਾਨੀ ਦਿੱਤੀ ਹੈ ਕਿ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀਆਂ ਜਿਹੜੀ ਅਸੀਂ ਭੁਲਾ ਨਹੀਂ ਸਕਦੇ। ਤੇ ਅੱਜ ਗੁਰੂ ਸਾਹਿਬ ਦਾ ਜਿਹੜਾ ਸਾਲਾਨਾ ਲੰਗਰ ਲਾਇਆ ਜਾ ਰਿਹਾ ਜੋ ਇਹਨਾਂ ਵੱਲੋਂ, ਆਜ਼ਾਦ ਡੇਅਰੀ ਵੱਲੋਂ, ਇਹ ਬਹੁਤ ਵੱਡਾ ਉਪਰਾਲਾ ਹੈ ਔਰ ਇੱਕ ਮੈਸੇਜ ਦਿੱਤਾ ਗਿਆ, ਜੋ ਵੀ ਜਿਹੜੇ ਬੱਚੇ ਕੁਝ ਆਪਣੇ ਮਾਪਿਆਂ ਤੋਂ ਜਾਂ ਸਮਾਜ ਤੋਂ ਕਿਰਾਏ ਪਏ ਆ, ਗੁਰੂ ਸਾਹਿਬ ਉਹਨਾਂ ਨੂੰ ਸੁਮੱਤ ਬਖਸ਼ੇ ਔਰ ਗੁਰੂ ਸਾਹਿਬ ਦੇ ਚਰਨੀਂ ਲੱਗ ਕੇ ਆਪਣਾ ਜੀਵਨ ਸਫਲ ਬਣਾਵੇ। ਜਿਹਦਾ ਸਭ ਤੋਂ ਵੱਡਾ ਇੱਕ ਮੈਸੇਜ ਆ ਸਾਡੇ ਵੀਰ ਜੀ ਵੱਲੋਂ ਕਿ ਇਹ ਹੱਥ ਜੋੜ ਕੇ ਬੇਨਤੀ ਕੀਤੀ ਹੈ ਵੀ ਜਿੰਨੇ ਸਾਡੇ ਸਮਾਜ 'ਚ ਵੀਰ ਆ, ਉਹ ਅੱਜ ਇੱਕ ਮੈਸੇਜ ਹੈ ਗੁਰੂ ਸਾਹਿਬ ਦਾ ਜਿਹੜਾ ਗੁਰਪੁਰਬ ਚੱਲ ਰਿਹਾ ਵੀ ਆਪਣੇ ਬੁਰਾਈਆਂ ਨੂੰ ਤਿਆਗ ਕੇ ਗੁਰੂ ਸਾਹਿਬ ਦੇ ਚਰਨੀਂ ਲੱਗ ਕੇ ਆਪਣਾ ਜੀਵਨ ਸਫਲ ਬਣਾਓ। ਜਿਹਦੀ ਵਿਸ਼ੇ ਦਲਬੀਰ ਸਿੰਘ ਦਾ ਪਰਮਜੀਤ ਸਿੰਘ ਗੁਮਾਨਪੁਰਾ, ਅੰਮ੍ਰਿਤਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੰਗਰ ਛਕ ਕੇ ਵਾਰੀ, ਲੰਗਰ ਛਕ ਕੇ।